ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਤਾਂ Guru da banda channel ਨੂੰ ਸਬਸਕ੍ਰਾਈਬ ਕਰ ਲਵੋ ਅਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਆਓ ਅੱਜ ਦੀ ਸਾਖੀ ਦੇ ਵਿੱਚ ਆਪਾਂ ਜਾਣਦੇ ਹਾਂ, ਜਦੋਂ ਸ੍ਰੀ ਗੁਰੂ ਨਾਨਕਦੇਵਜੀ ਤੋਂ ਪੀਰ ਖਰਬੂਜੇਸ਼ਾਹ ਨੇ ਖਾਧਾ ਹੋਇਆ ਖਰਬੂਜਾ ਵਾਪਸ ਮੰਗਿਆ ਤਾਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਉਹ ਖਰਬੂਜਾ ਕਿਵੇਂ ਵਾਪਸ ਕੀਤਾ, ਆਓ ਇਸ ਬਾਰੇ ਆਪਾਂ ਅੱਜ ਦੀ ਸਾਖੀ ਦੇ ਵਿੱਚ ਜਾਣਦੇ ਹਾਂ। ਜਦੋਂ ਸ੍ਰੀ ਗੁਰੂ ਨਾਨਕਦੇਵ ਜੀ ਸੁਲਤਾਨਪੁਰ ਲੋਧੀ ਵਿੱਚ ਆਏ ਤਾਂ ਇੱਕ ਪੀਰ ਸਾਈਂ ਅੱਲਾ ਦਿੱਤਾ, ਜਿਸ ਨੂੰ ਖਰਬੂਜੇਸ਼ਾਹ ਵੀ ਆਖਿਆ ਜਾਂਦਾ ਹੈ, ਜੋ ਕਿ ਬੇਈ ਨਦੀ ਦੇ ਕਿਨਾਰੇ ਰਹਿੰਦਾ ਸੀ। ਇਸ ਪੀਰ ਦਾ ਨਾਮ ਖਰਬੂਜੇਸ਼ਾਹ ਇਸ ਲਈ ਪਿਆ ਕਿ ਉਹ ਆਏ ਗਏ ਸਾਧੂ ਫਕੀਰਾਂ ਨੂੰ ਇੱਕ ਖਰਬੂਜਾ ਭੇਂਟ ਕਰਿਆ ਕਰਦਾ ਸੀ। ਜਦ ਉਹ ਸਾਧੂ ਜਾਂ ਫਕੀਰ ਉਹ ਖਰਬੂਜਾ ਛਕ ਲੈਂਦਾ ਤਾਂ ਉਹ ਫਕੀਰ ਖਰਬੂਜੇਸ਼ਾਹ ਉਸ ਸਾਧੂ ਫਕੀਰ ਤੋਂ ਫਿਰ ਉਹ ਖਾਧਾ ਹੋਇਆ ਖਰਬੂਜਾ ਵਾਪਸ ਮੰਗਦਾ। ਤਾਂ ਫਿਰ ਉਹ ਸਾਹਮਣੇ ਵਾਲਾ ਸਾਧੂ ਜਾਂ ਫਕੀਰ ਕਹਿਣ ਲੱਗਦਾ ਕਿ ਖਾਧਾ ਹੋਇਆ ਖਰਬੂਜਾ ਵਾਪਸ ਕਿਵੇਂ ਆ ਸਕਦਾ ਹੈ, ਮੈਂ ਤੁਹਾਨੂੰ ਵਾਪਸ ਕਿਵੇਂ ਦੇ ਸਕਦਾ ਹਾਂ? ਤਾਂ ਖਰਬੂਜੇਸ਼ਾਹ ਉਸ ਸਾਧੂ ਜਾਂ ਫਕੀਰ ਨੂੰ ਕਹਿੰਦਾ ਕਿ ਤੁਸੀਂ ਫਿਰ ਖਰਬੂਜਾ ਨਹੀਂ ਦੇ ਸਕਦੇ ਤਾਂ ਮੇਰੇ ਪੈਰੀਂ ਪੈ ਜਾਓ, ਮੇਰੇ ਚਰਨੀਂ ਢਹਿ ਪਓ। ਤਾਂ ਫਿਰ ਉਹ ਜ਼ਬਰਦਸਤੀ ਉਹਨਾਂ ਫਕੀਰਾਂ ਸਾਧੂਆਂ ਤੋਂ ਈਨ ਮਨਾਉਂਦਾ। ਇਸ ਤਰ੍ਹਾਂ ਉਹ ਖਰਬੂਜੇਸ਼ਾਹ ਫਕੀਰ ਆਏ ਹੋਏ ਪੀਰਾਂ ਫਕੀਰਾਂ ਨੂੰ, ਫਕੀਰਾਂ ਸਾਧੂਆਂ ਨੂੰ ਜ਼ਬਰਦਸਤੀ ਆਪਣੇ ਪੈਰਾਂ ਵਿੱਚ ਢਹਿਣ ਲਈ ਮਜਬੂਰ ਕਰ ਦਿੰਦਾ। ਇਸੇ ਤਰ੍ਹਾਂ ਇੱਕ ਦਿਨ ਗੁਰੂ ਨਾਨਕ ਪਾਤਸ਼ਾਹ ਵੀ ਚਲਦੇ ਚਲਦੇ ਉਸ ਖਰਬੂਜੇਸ਼ਾਹ ਪੀਰ ਕੋਲ ਆ ਜਾਂਦੇ ਹਨ। ਤਾਂ ਖਰਬੂਜੇਸ਼ਾਹ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਇੱਕ ਖਰਬੂਜਾ ਦਿੰਦੇ ਹਨ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਉਸ ਖਰਬੂਜੇ ਨੂੰ ਚੀਰ ਲੈਂਦੇ ਹਨ ਅਤੇ ਵੱਖ-ਵੱਖ ਫਾੜੀਆਂ ਕਰ ਲੈਂਦੇ ਹਨ। ਤਾਂ ਉਹਨਾਂ ਫਾੜੀਆਂ ਨੂੰ ਗੁਰੂ ਨਾਨਕ ਪਾਤਸ਼ਾਹ ਜੀ ਸੰਗਤ ਵਿੱਚ ਵਰਤਾਉਣ ਤੋਂ ਪਹਿਲਾਂ ਉਸ ਖਰਬੂਜੇਸ਼ਾਹ ਪੀਰ ਨੂੰ ਦੋ ਫਾੜੀਆਂ ਦੇ ਦਿੰਦੇ ਹਨ ਅਤੇ ਸਾਰੀਆਂ ਸੰਗਤਾਂ ਦੇ ਵਿੱਚ ਵਰਤਾ ਕੇ ਉਸ ਤੋਂ ਬਾਅਦ ਫਿਰ ਆਪ ਵੀ ਖਰਬੂਜਾ ਛਕ ਲੈਂਦੇ ਹਨ। ਤਾਂ ਜਦ ਉਹ ਸਾਰਾ ਖਰਬੂਜਾ ਖਾਧਾ ਗਿਆ ਤਾਂ ਖਰਬੂਜੇਸ਼ਾਹ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਕਹਿਣ ਲੱਗਾ ਕਿ ਮੇਰਾ ਖਰਬੂਜਾ ਤੁਸੀਂ ਮੈਨੂੰ ਵਾਪਸ ਦੇਵੋ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਕਹਿਣ ਲੱਗੇ ਕਿ ਇਹ ਖਰਬੂਜਾ ਸਾਰਿਆਂ ਨੇ ਛਕ ਲਿਆ ਹੈ, ਹੁਣ ਇਹ ਖਰਬੂਜਾ ਤੈਨੂੰ ਨਹੀਂ ਮਿਲੇਗਾ। ਤਾਂ ਪੀਰ ਖਰਬੂਜੇਸ਼ਾਹ ਕਹਿਣ ਲੱਗਾ, ਜੇ ਅਗਰ ਤੁਸੀਂ ਮੇਰਾ ਖਰਬੂਜਾ ਮੈਨੂੰ ਵਾਪਸ ਨਹੀਂ ਕਰ ਸਕਦੇ ਤਾਂ ਫਿਰ ਤੁਸੀਂ ਮੇਰੇ ਪੈਰੀਂ ਪੈ ਜਾਓ। ਉਸ ਦੀ ਇਹ ਗੱਲ ਸੁਣ ਕੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਪਤਾ ਚੱਲ ਜਾਂਦਾ ਹੈ ਕਿ ਸਾਈਂ ਪੀਰ ਦੇ ਮਨ ਵਿੱਚ ਹੰਕਾਰ ਭਰਿਆ ਹੋਇਆ ਹੈ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਪੀਰ ਖਰਬੂਜੇ ਸ਼ਾਹ ਨੂੰ ਕਹਿਣ ਲੱਗੇ ਕਿ ਪਹਿਲਾਂ ਤਾਂ ਤੁਸੀਂ ਜਿਹੜੀਆਂ ਦੋ ਫਾੜੀਆਂ ਖਰਬੂਜੇ ਦੀਆਂ ਖਾਧੀਆਂ ਹਨ, ਪਹਿਲਾਂ ਤਾਂ ਉਹ ਵਾਪਸ ਕਰੋ, ਤਾਂ ਮੈਂ ਤੁਹਾਡੀ ਈਨ ਮੰਨ ਲਵਾਂਗਾ, ਤੁਹਾਨੂੰ ਆਪਣਾ ਪੀਰ ਮੰਨ ਲਵਾਂਗਾ ਅਤੇ ਬਾਕੀ ਜਿਹੜਾ ਬਚਿਆ ਹੋਇਆ ਖਰਬੂਜਾ ਹੈ, ਉਹ ਵੀ ਅਸੀਂ ਫਿਰ ਵਾਪਿਸ ਕਰ ਦੇਵਾਂਗੇ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਦੀ ਇਹ ਗੱਲ ਸੁਣ ਕੇ ਪੀਰ ਖਰਬੂਜੇ ਸ਼ਾਹ ਨੂੰ ਬੜਾ ਕ੍ਰੋਧ ਆ ਜਾਂਦਾ ਹੈ, ਕਿਉਂਕਿ ਇੱਦਾਂ ਦਾ ਸਵਾਲ ਕਦੀ ਵੀ ਕਿਸੇ ਨੇ ਪੀਰ ਖਰਬੂਜੇ ਸ਼ਾਹ ਨੂੰ ਨਹੀਂ ਕੀਤਾ ਸੀ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਪੀਰ ਖਰਬੂਜੇ ਸ਼ਾਹ ਨੂੰ ਕਹਿਣ ਲੱਗੇ, ਪਹਿਲਾਂ ਤਾਂ ਤੁਸੀਂ ਬੇਈ ਨਦੀ ਦੇ ਵਿੱਚ ਇਸ਼ਨਾਨ ਕਰਕੇ ਆਪਣਾ ਤਨ ਅਤੇ ਮਨ ਨਿਰਮਲ ਕਰਕੇ ਆਓ ਅਤੇ ਫਿਰ ਅਸੀਂ ਤੁਹਾਨੂੰ ਤੁਹਾਡਾ ਖਰਬੂਜਾ ਹਾਜ਼ਰ ਕਰ ਦੇਵਾਂਗੇ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਦੀ ਗੱਲ ਸੁਣ ਕੇ ਜਦ ਪੀਰ ਖਰਬੂਜੇ ਸ਼ਾਹ ਬੇਈ ਨਦੀ ਦੇ ਵਿੱਚ ਟੁੱਬੀ ਮਾਰਦਾ ਹੈ, ਤਾਂ ਉਸ ਨੂੰ ਸਾਰੀ ਨਦੀ ਦੇ ਵਿੱਚ ਖਰਬੂਜੇ ਹੀ ਖਰਬੂਜੇ ਨਜ਼ਰ ਆਉਂਦੇ ਹਨ। ਜਦ ਪੀਰ ਖਰਬੂਜੇ ਸ਼ਾਹ ਇਹ ਕੌਤਕ ਵੇਖਦਾ ਹੈ, ਤਾਂ ਉਹ ਵਾਪਸ ਗੁਰੂ ਨਾਨਕ ਪਾਤਸ਼ਾਹ ਜੀ ਦੇ ਕੋਲ ਆ ਜਾਂਦਾ ਹੈ ਤੇ ਆ ਕੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਕਹਿਣ ਲੱਗਾ ਕਿ ਪਾਤਸ਼ਾਹ ਜੀ, ਉਹਨਾਂ ਖਰਬੂਜਿਆਂ ਦੇ ਵਿੱਚ ਮੇਰਾ ਖਰਬੂਜਾ ਨਹੀਂ ਹੈ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਕਹਿਣ ਲੱਗੇ ਕਿ ਪੀਰ ਖਰਬੂਜੇ ਸ਼ਾਹ, ਜਾਓ ਤੁਸੀਂ ਇੱਕ ਵਾਰ ਫਿਰ ਨਦੀ ਦੇ ਵਿੱਚ ਜਾਓ ਅਤੇ ਜਾ ਕੇ ਆਪਣਾ ਖਰਬੂਜਾ ਲੱਭੋ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਕਹਿਣ ਤੇ ਉਹ ਪੀਰ ਖਰਬੂਜੇ ਸ਼ਾਹ ਦੁਬਾਰਾ ਫਿਰ ਬੇਈ ਨਦੀ ਦੇ ਵਿੱਚ ਟੁੱਬੀ ਲਾਉਂਦਾ ਹੈ, ਤਾਂ ਉੱਥੇ ਨਦੀ ਦੇ ਵਿੱਚ ਉਸ ਨੂੰ ਦੋ ਫਾੜੀਆਂ ਘੱਟ ਵਾਲਾ ਖਰਬੂਜਾ ਨਜ਼ਰ ਆਉਂਦਾ ਹੈ। ਤਾਂ ਉਹ ਉਸ ਖਰਬੂਜੇ ਨੂੰ ਚੁੱਕ ਕੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਕੋਲ ਲੈ ਆਉਂਦਾ ਹੈ ਅਤੇ ਆ ਕੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਕਹਿਣ ਲੱਗਾ, ਇਸ ਖਰਬੂਜੇ ਦੇ ਵਿੱਚ ਦੋ ਫਾੜੀਆਂ ਘੱਟ ਹਨ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਕਹਿਣ ਲੱਗੇ ਕਿ ਪੀਰ ਖਰਬੂਜੇ ਸ਼ਾਹ, ਜਿਹੜਾ ਖਰਬੂਜਾ ਸੰਗਤ ਅਤੇ ਅਸੀਂ ਖਾਧਾ ਸੀ, ਉਹ ਖਰਬੂਜਾ ਅਸੀਂ ਤੈਨੂੰ ਵਾਪਸ ਕਰ ਦਿੱਤਾ ਹੈ ਅਤੇ ਬਾਕੀ ਦੀਆਂ ਜਿਹੜੀਆਂ ਦੋ ਫਾੜੀਆਂ ਹਨ, ਉਹ ਤੁਸੀਂ ਖਾਧੀਆਂ ਸਨ, ਹੁਣ ਤੁਸੀਂ ਉਹਨਾਂ ਨੂੰ ਪੂਰਾ ਕਰੋ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਦੀ ਇਹ ਗੱਲ ਸੁਣ ਕੇ ਪੀਰ ਖਰਬੂਜੇ ਸ਼ਾਹ ਆਪਣਾ ਆਸਣ ਛੱਡ ਕੇ ਉੱਠ ਕੇ ਖੜ੍ਹਾ ਹੋ ਜਾਂਦਾ ਹੈ ਅਤੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨੀਂ ਢਹਿ ਪੈਂਦਾ ਹੈ ਤੇ ਕਹਿਣ ਲੱਗਾ, ਪਾਤਸ਼ਾਹ ਜੀ, ਮੈਨੂੰ ਬਖਸ਼ ਦੇਵੋ, ਮੈਂ ਤੁਹਾਨੂੰ ਪਹਿਚਾਣ ਨਹੀਂ ਸਕਿਆ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ ਹੈ। ਹੁਣ ਤੁਸੀਂ ਮੇਰੀਆਂ ਭੁੱਲਾਂ ਨੂੰ ਬਖਸ਼ ਦੇਵੋ ਅਤੇ ਮਿਹਰ ਦੀ ਨਜ਼ਰ ਕਰ ਦੇਵੋ। ਤਾਂ ਗੁਰੂ ਪਿਆਰੀ ਸਾਧ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਜੀ ਉਸ ਪੀਰ ਖਰਬੂਜੇ ਸ਼ਾਹ ਉੱਤੇ ਐਸੀ ਨਜ਼ਰ ਪਈ, ਉਸ ਦਿਨ ਤੋਂ ਬਾਅਦ ਉਹ ਗੁਰੂ ਨਾਨਕ ਪਾਤਸ਼ਾਹ ਜੀ ਦਾ ਸ਼ਰਧਾਲੂ ਬਣ ਜਾਂਦਾ ਹੈ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਬਚਨਾਂ ਤੇ ਤੁਰ ਪੈਂਦਾ ਹੈ ਅਤੇ ਆਪਣੀਆਂ ਕਰਾਮਾਤਾਂ ਨੂੰ ਛੱਡ ਕੇ ਉਸ ਅਕਾਲ ਪੁਰਖ ਵਾਹਿਗੁਰੂ ਦੀ ਬੰਦਗੀ ਕਰਨ ਲੱਗ ਜਾਂਦਾ ਹੈ ਅਤੇ ਲੋੜਵੰਦਾਂ ਦੀ ਸੇਵਾ ਕਰਦਾ ਹੈ। ਜਦ ਗੁਰੂ ਨਾਨਕ ਪਾਤਸ਼ਾਹ ਜੀ ਰੋਜ਼ ਬੇਈ ਨਦੀ ਤੇ ਇਸ਼ਨਾਨ ਕਰਨ ਜਾਇਆ ਕਰਦੇ ਸਨ, ਤਾਂ ਉਹ ਪੀਰ ਖਰਬੂਜੇ ਸ਼ਾਹ ਗੁਰੂ ਨਾਨਕ ਪਾਤਸ਼ਾਹ ਜੀ ਦਾ ਚੋਲਾ ਬੜੇ ਆਦਰ ਅਤੇ ਸਤਿਕਾਰ ਦੇ ਨਾਲ ਉਹ ਚੋਲਾ ਆਪਣੇ ਹੱਥਾਂ ਦੇ ਵਿੱਚ ਫੜ ਕੇ ਖੜ੍ਹਾ ਰਹਿੰਦਾ ਸੀ, ਜਦੋਂ ਤੱਕ ਗੁਰੂ ਨਾਨਕ ਪਾਤਸ਼ਾਹ ਜੀ ਇਸ਼ਨਾਨ ਕਰਕੇ ਬਾਹਰ ਨਹੀਂ ਆ ਜਾਂਦੇ ਸਨ। ਜਦ ਗੁਰੂ ਨਾਨਕ ਪਾਤਸ਼ਾਹ ਜੀ ਉੱਥੋਂ ਫਿਰ ਅੱਗੇ ਵੱਲ ਚਾਲੇ ਪਾਉਂਦੇ ਹਨ, ਤਾਂ ਉਹ ਪੀਰ ਬਿਰਲਾਪ ਕਰਦਾ ਹੋਇਆ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਕਹਿਣ ਲੱਗਾ ਕਿ ਪਾਤਸ਼ਾਹ ਜੀ, ਮੈਂ ਤੁਹਾਡੇ ਦਰਸ਼ਨਾਂ ਤੋਂ ਬਗੈਰ ਨਹੀਂ ਰਹਿ ਸਕਦਾ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਬੇਰੀ ਦੀ ਦਾਤਣ ਜ਼ਮੀਨ ਵਿੱਚ ਗੱਡ ਕੇ ਬਚਨ ਕੀਤਾ ਕਿ ਜਦੋਂ ਵੀ ਤੁਸੀਂ ਮੇਰੇ ਦਰਸ਼ਨ ਕਰਨੇ ਹੋਣਗੇ, ਜਦੋਂ ਵੀ ਤੁਸੀਂ ਸਾਡੇ ਦਰਸ਼ਨ ਕਰਨੇ ਹੋਣਗੇ, ਤਾਂ ਤੁਹਾਨੂੰ ਇਸ ਬੇਰੀ ਦੇ ਵਿੱਚੋਂ ਸਾਡੇ ਦਰਸ਼ਨ ਹੋ ਜਾਣਗੇ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇਸ ਤਰ੍ਹਾਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਪੀਰ ਖਰਬੂਜੇ ਸ਼ਾਹ ਦੀ ਜ਼ਿੰਦਗੀ ਬਦਲੀ। ਅਤੇ ਆਪ ਜੀ ਦੇ ਚਰਨਾਂ ਵਿੱਚ ਵੀ ਬੇਨਤੀ ਹੈ ਕਿ ਮਨ ਨੀਵਾਂ ਤੇ ਮੱਤ ਉੱਚੀ ਰੱਖਿਆ ਕਰੋ ਅਤੇ ਉਸ ਅਕਾਲ ਪੁਰਖ ਵਾਹਿਗੁਰੂ ਦਾ ਸਿਮਰਨ ਕਰਿਆ ਕਰੋ, ਲੋੜਵੰਦਾਂ ਦੀ ਸੇਵਾ ਜ਼ਰੂਰ ਕਰਿਆ ਕਰੋ ਅਤੇ ਸਰਬੱਤ ਦੇ ਭਲੇ ਦੀ ਅਰਦਾਸ ਕਰਿਆ ਕਰੋ। ਆਪਾਂ ਸਰਬੱਤ ਦਾ ਭਲਾ ਮੰਗਾਂਗੇ ਤਾਂ ਪਰਮਾਤਮਾ ਸਾਡਾ ਭਲਾ ਜ਼ਰੂਰ ਕਰਦਾ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਦੀ ਇਹ ਸਾਖੀ ਤੁਹਾਨੂੰ ਕਿੱਦਾਂ ਦੀ ਲੱਗੀ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।